ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਹੋ, ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਪੈਂਦੀ ਆ। ਬਾਈ ਸੁਭਾਸ਼ ਕੋਲੇ ਪਹੁੰਚੇ ਆ। ਨੌਜਵਾਨ ਵੀਰ ਆ, ਬਹੁਤ ਸੋਹਣਾ ਕੰਮ ਆ ਭਰਾ ਦਾ, ਵਧੀਆ ਮਿਹਨਤੀ ਬੰਦਾ। ਤੇ ਵੀਰ ਕੋਲੇ ਸਾਰੇ ਅੱਜ ਗਰਮੀ ਦੇ ਤੋਹਫੇ ਹੀ ਆ। ਹੁਣ ਜਿਹੜੇ ਹਿਸਾਬ ਨਾਲ ਰੁੱਤ ਸ਼ੁਰੂ ਹੋ ਗਈ ਗਰਮੀ ਦੀ, ਹਰੇਕ ਬੰਦਾ ਮੰਗਦਾ ਵੀ ਹਰੇਕ ਭਰਾ ਦੀ ਡਿਮਾਂਡ ਆ ਵੀ ਯਾਰ ਗਾਂ ਗਰਮੀ ਨਾ ਮੰਨੇ, ਤੇ ਉਸ ਦਾ ਆਪਾਂ ਡਿਮਾਂਡ ਦੇ ਉੱਤੇ ਸਾਰੇ ਗਰਮੀ ਦੇ ਤੋਹਫੇ ਲੈ ਕੇ ਆਏ ਆ। ਤੇ ਬਾਕੀ ਵੀਰ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਨੇ ਆ। ਤੇ ਜਿਸ ਵੀ ਵੀਰ ਭਾਈ ਨੇ ਇਹੋ ਜਿਹੀ ਵੀਡੀਓ ਬਣਾਉਣੀ ਹੋਵੇ, ਮੇਰਾ ਸੰਪਰਕ ਨੰਬਰ 62807 79197। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਆ ਤੇ ਕਰਾਉਂਦੇ ਆ ਤੁਹਾਡੀ ਗੱਲਬਾਤ। ਆਜੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬੇਅੰਤ ਬਾਈ, ਕੀ ਹਾਲ?
ਹੋਰ ਠੀਕ ਆ ਬਾਈ ਸੁਭਾਸ਼?
ਬਹੁਤ ਵਧੀਆ ਬਾਈ, ਬਾਬੇ ਦੀ ਕਿਰਪਾ।
ਵਧੀਆ ਕੰਮ ਕਾਰ ਬਾਈ?
ਬਾਬੇ ਫੁੱਲ ਕਿਰਪਾ।
ਬਾਈ, ਆਪਣਾ ਐਡਰੈਸ ਦੱਸਿਓ ਜੀ।
ਬਾਈ, ਨਾਂ ਸੁਭਾਸ਼ ਆ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ ਜੀ। ਤੇ ਬਾਈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ?
ਬਾਈ, ਇੱਕ ਤਾਜੀ ਸੂਈ ਆ, ਚਾਰ ਗੱਭਣਾਂ।
ਚਾਰ ਗੱਭਣਾਂ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਆਪਦਾ ਦੁਬਾਰਾ ਫਿਰ ਬੋਲ ਦਿਓ।
8196015435।
ਠੀਕ ਹੈ ਜੀ। ਤੇ ਬਾਈ, ਜਿਹੜੇ ਪਹਿਲੇ ਨੰਬਰ ਤੇ ਆਪਾਂ ਦੇਣੇ ਆ ਜਰਸੀ ਵੈੜ, ਬਹੁਤ ਚੰਗੀ, ਚੰਗੇ ਥਣਲੇ ਵੀ ਜੀ, ਇਹਦੀ ਕੀ ਡਿਟੇਲ ਆ?
ਬੇਅੰਤ ਬਾਈ, ਦੂਜਾ ਸੂਆ ਸੂਈ ਆ। ਅੱਜ ਸੂਆ ਸੂਈ ਆ, ਜੇਰ ਉਹ ਲਫਾਫੇ 'ਚ ਪਈ ਆ।
ਹਾਂਜੀ। ਠੀਕ ਹੈ ਜੀ, ਜੇਰ ਬਿਲਕੁਲ ਡਨ ਆ।
ਤੇ ਵੱਛੀ ਮਗਰ ਆ ਇਹਦੇ।
ਤੇ ਬੱਚਾ ਵੱਛੀ ਹੈ, ਤੇ ਵੱਛੀ ਤੇ ਮਾਰੋ ਨਿਗਾਹ ਮਾੜੀ ਜਿਹੀ ਪਹਿਲਾਂ। ਬਹੁਤ ਸੋਹਣੀ ਫੇਸ ਕੁਆਲਿਟੀ ਦੇਖੋ ਬੱਚੇ ਦੀ, ਬਹੁਤ ਪਿਆਰਾ ਬੱਚਾ ਦਿੱਤਾ। ਤੇ ਬਾਈ ਕਹਿੰਦਾ ਵੀ ਅੱਜ ਸਵੇਰੇ ਸੂਈ ਆ ਤੇ ਜੇਰ ਪ੍ਰੋਪਰ ਡਨ ਆ, ਓਕੇ ਆ।
ਉਹਦੀ ਜ਼ਿੰਮੇਵਾਰ ਹੋਊ ਬੇਅੰਤ ਆਪਾਂ।
ਠੀਕ ਹੈ ਜੀ।
ਹਾਂ।
ਤੇ ਬਾਈ, ਥਣ ਥੁਣ ਓਕੇ ਆ?
ਤਾਂ ਗਾਰੰਟੀ ਆ ਬਾਈ।
ਠੀਕ ਆ। ਤੇ ਲਿਆ ਬਾਈ, ਬਾਹਰ ਕੱਢ ਲਿਆ ਕੇਰਾਂ, ਆਪਾਂ ਤੋਰਾ ਵਿਖਾਈਏ।
ਕੋਈ ਭਲਾ ਨੀ ਜਿੱਥੋਂ ਮਰਜ਼ੀ ਆਏ।
ਤੇ ਅੱਜ ਸੁਬਾਹ ਸੂਈ ਆ ਤੇ ਬਾਈ ਕਹਿੰਦਾ ਜੇਰ ਪ੍ਰੋਪਰ ਸਭ ਕੁਝ ਓਕੇ ਆ, ਗਾਰੰਟੀ ਆਪਣੀ। ਫੇਸ ਕੁਆਲਿਟੀ ਕਰੋ ਚੈੱਕ, ਪਿਓਰ ਜਰਸੀ ਦੇ ਵਿੱਚ ਪੈਂਦੀ ਹੈ ਵੈੜ। ਫੇਸ ਕੁਆਲਿਟੀ ਬਹੁਤ ਪਿਆਰੀ ਹੈ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਹੈ। ਤੇ ਜਿਹੜੀ ਅਡਰ ਦੀ ਕੁਆਲਿਟੀ ਹੈ, ਬਾ ਕਮਾਲ ਹੈ। ਕੱਲਾ ਕੱਲਾ ਥਣ ਆ ਸੋਹਣਾ ਬਿੱਥੀ ਤੇ ਲੱਗਿਆ ਵਾ, ਹੱਥ ਦੀ ਚਵਾਈ ਵਾਲਾ ਥਣ ਹੈ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ, ਚਾਰੇ ਗੁੱਠਾਂ ਤੇ ਲੱਗੇ ਵੇ। ਤੇ ਵੇਲ ਬੂਲ ਬਹੁਤ ਲੰਬੀ ਆ ਤੇ ਗਰਮੀਆਂ ਦਾ ਤੋਹਫਾ ਹੀ ਆ। ਜਰਸੀ ਵੈੜ ਬਹੁਤ ਚੰਗੀ ਹੈ, ਚੰਗੇ ਕੱਦ ਕਾਠ ਵਾਲੀ ਹੈ ਤੇ ਵਧੀਆ ਸੋਹਣਾ ਅਡਰ ਕੁਆਲਿਟੀ ਬਹੁਤ ਵਧੀਆ। ਤੇ ਚਵਾਈ ਚੁਈ ਬਾਈ ਓਕੇ ਆ?
ਬੇਅੰਤ, ਧਾਰਾਂ ਮਾਰ ਦਿੰਨੇ ਬੇਅੰਤ ਆਪਾਂ।
ਧਾਰਾਂ ਮਾਰ ਦਿੰਦੇ ਆ। ਬਾਈ ਕਹਿੰਦਾ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ ਹੀ। ਦੇਖੋ ਜੀ, ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਵਧੀਆ ਕੁਆਲਿਟੀ ਵਾਲੀ ਆ। ਜਰਸੀ ਚ ਪੈਂਦੀ ਆ ਵੈੜ, ਬਹੁਤ ਸੋਹਣੀ ਫੇਸ ਕੁਆਲਿਟੀ ਆ ਤੇ ਬੱਚਾ ਵੱਛੀ ਦਿੱਤੀ ਆ। ਬਾਈ ਕਹਿੰਦਾ ਧਾਰਾਂ ਮਾਰ ਦਿੰਦੇ ਆ, ਮਾਰ ਦੋ, ਮਗਰ ਲੈਣ ਚ ਮਾਰ ਦੇ ਬਾਈ।
ਚਾਰਾਂ ਚੋਂ ਇੱਕੋ ਜਿਹੀਆਂ ਧਾਰਾਂ ਐਨ, ਭੂਰ ਵਰਗੀ ਧਾਰ ਪੈਂਦੀ ਆ, ਕੋਈ ਭੂਰ ਛਿੱਟਾ ਨਹੀਂ ਤੇ ਵਧੀਆ ਠੰਡੀ ਮਿੱਠੀ ਆ। ਬਿਨਾਂ ਨਿਆਣੇ ਤੋਂ ਬਾਈ ਨੇ ਧਾਰਾਂ ਮਾਰਤੀਆਂ। ਦੇਖੋ ਜੀ, ਫੇਸ ਕੁਆਲਿਟੀ ਦੁਬਾਰਾ ਕਰੋ ਚੈੱਕ ਤੇ ਥਣ ਦੇਖੋ ਵੱਛੀ ਦਾ, ਬਹੁਤ ਸੋਹਣਾ ਥਣ ਆ, ਹੱਥ ਦੀ ਚਵਾਈ ਵਾਲਾ ਥਣ ਆ, ਮੋਟਾ ਮੋਟਾ ਥਣ ਆ ਤੇ ਅਡਰ ਤੇ ਜਿਹੜੀਆਂ ਨਾੜਾਂ ਬਹੁਤ ਚੰਗੀਆਂ ਦੋਨੇ ਪਾਸੇ।
ਬਹੁਤ ਚੰਗਾ ਜਾਨਵਰ ਆ ਬੇਅੰਤ।
ਦੇਖੋ, ਬਹੁਤ ਸੋਹਣੀ ਕੁਆਲਿਟੀ ਵਾਲੀ ਵੀਰ ਜੀ। ਤੇ ਬਾਈ ਇਹਦੇ ਆਪਾਂ ਡਿਮਾਂਡ ਕੀ ਕਰਦੇ ਆ ਜੀ?
ਬੇਅੰਤ ਮੁੱਲ ਕਰਾਉਣ ਨੂੰ ਕੋਈ 62 ਕਰਾ ਲੇ, ਕੋਈ ਜਿੰਨਾ ਮਰਜ਼ੀ ਕਰਾ ਲੇ, ਹਨਾ।
ਹਾਂਜੀ।
55,000 ਰੁਪਏ ਦੀ ਵੈੜ ਦੇ ਦਾਂਗੇ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਡਿਮਾਂਡ ਕੋਈ 65 ਕਰਾ ਲੇ, ਕੋਈ ਕੁਛ ਕਰਾ ਲੇ, 55,000 ਰੁਪਏ ਦੇ ਵਿੱਚ ਆਪਾਂ ਦੇ ਦਾਂਗੇ ਵੱਛੀ।
ਆਏ ਨਹੀਂ ਬੇਅੰਤ,
ਤੇ ਮਾਣ ਤਾਨ ਮਾੜਾ ਮੋਟਾ ਹੋ ਜੂ ਜੀ ਘਰੇ ਦਾ?
ਕੋਈ ਨਹੀਂ, ਜ਼ਰੂਰ ਕਰਾਂਗੇ। ਬੇਅੰਤ ਮੇਰਾ ਕੱਦ ਦੇਖ ਲੈ ਹੁਣ, 6 ਫੁੱਟ ਕੱਦ ਆ, ਆਏ ਨਹੀਂ ਵੀ ਛੋਟੀ ਆ ਵੈੜ।
ਹਾਂ ਬਾਈ, ਸਹੀ ਗੱਲ ਆ। ਹਾਂ, ਛੋਟੀ ਆ, ਜਿਹੜੇ ਹਿਸਾਬ ਨਾਲ ਜਰਸੀ ਬਰੀਡ ਹੁੰਦੀ ਆ ਵੀ ਜਰਸੀਆਂ ਦੇ ਵਿੱਚ ਪੂਰੀ ਵੱਡੀ ਪੰਜਾਬ ਵਾਲੀ ਜਰਸੀ ਆ।
ਹਾਂ, ਜਮਾ ਰੀ ਨਾ। ਹਾਂ,
ਕੋਈ ਵੀ ਭਰਾ ਹਿਮਾਚਲ ਵਾਲੀ ਜਰਸੀ ਛੋਟੀ ਮੰਨ ਕੇ ਨਾ ਆਵੇ, ਪੂਰੇ ਵੱਡੇ ਕੱਦ ਕਾਠ ਦੀ ਆ ਤੇ ਸੋਹਣੇ ਥਣ ਲੇਵੇ ਦੀ ਵੱਛੀ ਆ। ਤੇ ਬਾਈ ਜਿਹੜੀ 2 ਨੰਬਰ ਤੇ ਆਪਾਂ ਕ੍ਰਾਸ ਵਰਡ ਵੇਹਨੇ ਆ ਜਰਸੀ ਦਾ ਕ੍ਰਾਸ,
ਇਹ ਵੀ ਬੇਅੰਤ ਦੂਜਾ ਸੂਆ ਹੀ ਸੂੰਦੀ ਆ।
ਦੂਜਾ ਸੂਆ।
ਹਾਂ, ਤੇ ਠੰਡੀ ਸੀਲ ਤਾਂ ਕਾਹਨੂੰ ਆ ਉਹ ਲੈ ਆਂਤੀ ਨਹੀਂ, ਬਰਫ ਵਰਗੀ ਆ ਲੈ।
ਠੀਕ ਹੈ ਜੀ। ਅੰਤੀ ਕੋਈ ਨੀਗਾ, ਠੰਡੀ ਸੀਲ ਦਾ ਤਾਂ ਬਾਈ ਕਹਿੰਦਾ ਅੰਤੀ ਕੋਈ ਨੀਗਾ ਤੇ ਥਣ ਲੇਵੇ ਦੀ ਤਾਂ ਬਾਕਮਾਲ ਹੈ ਵੀ।
ਹਜੇ ਜੇ ਇਹ ਜੀ ਮੈਂ ਲੈ ਲਈ ਬੇਅੰਤ, ਜੇ ਇਹ ਕ੍ਰੋਸ ਗਾਂ ਲੈ ਲਈ
ਠੀਕ ਹੈ। ਤੇ ਬਾਈ ਕਿੰਨੇ ਕੁ ਦਿਨ ਕੱਢਦੀ ਆ?
ਬੇਅੰਤ, ਬਸ ਇੱਕ ਦੋ ਦਿਨ ਲੈ ਜੇ ਹਨਾ, ਪਸ਼ੂ ਦਾ ਜੀ ਲਾਏ ਤੇ ਆ।
ਠੀਕ,
ਹੁਣ ਆਪਣੇ ਇੱਥੇ ਘਰੇ ਜੀ ਲੱਗਿਆ ਵਾ ਬੈਠਦਾ, ਹੋ ਗਏ 4-5 ਦਿਨ ਆਈ ਨੂੰ, ਠੀਕ ਆ।
ਹਾਂਜੀ, ਸਹੀ ਗੱਲ ਹੈ ਇਹ ਤਾਂ। ਠੀਕ ਹੈ ਜੀ।
ਭਾਰ ਦੀ ਸਾਰੇ ਕੁਛ ਦੀ ਗਰੰਟੀ ਹੋਊਗੀ।
ਬਾਈ ਕਹਿੰਦਾ ਵੀ ਇੱਕ ਦੋ ਦਿਨ ਲੈ ਸਕਦੀ ਹੈ ਵੈੜ। ਕਈ ਵਾਰੀ ਬਗਾਨੇ ਥਾਂ ਜਾ ਕੇ ਪਸ਼ੂ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਪੈਂਦਾ ਤੇ ਕਈ ਵਾਰੀ ਇੱਕ ਦੋ ਦਿਨ ਕੱਢ ਜਾਂਦਾ।
ਹਾਂ,
ਤੇ ਜਿਹੜੀ ਲੇਵੇ ਦੀ ਕੁਆਲਿਟੀ ਹੈ ਜੀ, ਉਹ ਤਾਂ ਬਾਕਮਾਲ ਹੈ।
ਉਹ ਤਾਂ ਬੇਅੰਤ ਬੇਫਿਕਰ ਹੋਇਆ,
HF ਗਾਈਆਂ ਨਾਲੋਂ ਵੱਡਾ ਲੇਵਾ ਤਿਆਰ ਕੀਤਾ ਵਾ ਵੱਛੀ ਦਾ ਤੇ ਸੋਹਣਾ ਥਣ ਹੈ, ਕੱਲਾ ਕੱਲਾ ਥਣ ਆ, ਫੋਟ ਛੰਗ ਭੋਰਾ ਨਹੀਂ ਤੇ ਵਧੀਆ ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ ਹੈ। ਨਾ ਗਰਮੀ ਮੰਨੇ, ਜਿਹੜੇ ਹਿਸਾਬ ਨਾਲ ਮੂਹਰੇ ਗਰਮੀ ਪੈਣੀ ਹੈ, ਹਜੇ ਤਾਂ ਸ਼ੁਰੂ ਹੀ ਹੋਇਆ ਕੰਮ ਤੇ ਮੱਝਾਂ ਵਰਗੀ ਹੈ। ਤੇ ਬਾਕੀ ਜਿਹੜੀ ਇਹਦੀ ਦੁੱਧ ਦੀ ਕੁਆਲਿਟੀ ਉਹ ਵੀ ਮੱਝਾਂ ਵਰਗੀ ਹੋਊ ਬਾਈ, ਹਨਾ?
ਪੂਰਾ ਸੰਘਣਾ ਚਿੱਟਾ ਦੁੱਧ ਹੋਊ ਬੇਅੰਤ।
ਠੀਕ ਹੈ ਜੀ। ਬਾਈ ਕਹਿੰਦਾ ਪੂਰਾ ਸੰਘਣਾ ਤੇ ਚਿੱਟਾ ਦੁੱਧ ਹੋਊਗਾ, 6 ਫੈਟ ਵਾਲਾ, ਕੋਈ ਐ ਨਹੀਂ ਵੀ ਕੋਈ ਪਤਲਾ ਪੋਲਾ ਜਾਊਗਾ, ਸੀਲ ਠੰਡੀ ਬਹੁਤ ਜ਼ਿਆਦੇ ਹੈ।
ਹਾਂ, ਉਹ ਜੀ ਡੰਗਰ ਲੈ ਬੇਅੰਤ, ਹਜੇ ਤਾਂ ਬੇਅੰਤ ਜਦੋਂ ਤਿਆਰ ਹੋਈ ਬੈਠ ਨੇ ਤੁਰਿਆ ਨਹੀਂ ਜਾਣਾ।
ਸਹੀ ਗੱਲ ਆ ਬਾਈ, ਹੈ ਤਾਂ ਬਾਹਰ ਨੇ ਸੂੰਦੀ ਸੂੰਦੀ ਨੇ ਮੰਨ ਕੇ ਚੱਲੋ ਜੇ ਇੱਕ ਅੱਧਾ ਦਿਨ ਕੱਢਦੀ ਵੀ ਹੈ ਤੇ ਬਹੁਤ ਪੰਡ ਲੇਵੇ ਦੀ ਪੂਰੀ ਐਂ ਤਿਆਰ ਕਰ ਲੈਣੀ ਆ।
ਹਾਂ ਹਾਂ
ਅੱਜ ਵੀ ਵੈੜ ਦੀ ਤਿਆਰੀ ਪੂਰੀ ਜ਼ਿਆਦੇ ਹੈ।
ਹਾਂ ਬੇਅੰਤ, ਆਹ ਮਾੜੀ ਇੱਕ ਫੂਟ ਜੀ ਦਿਖਾ ਦੀ ਵੀਰ ਬਣੇ, ਕਈ ਵਾਰੀ ਨਾ ਮਗਰੋਂ ਸੌਦਾ ਹੋ ਜਾਏ, ਅਗਲਾ ਕਹਿੰਦਾ ਯਾਰ ਹਨਾ।
ਹਾਂਜੀ, ਸਹੀ ਗੱਲ ਆ ਬਾਈ।
ਆ
ਥੋੜੇ ਜਿਹੇ ਨਾ ਮਾੜੇ ਮਾੜੇ ਫੋਟ ਜੀ ਸੀ ਦੋਨੇ ਪਾਸੇ ਵੈੜ ਦੇ, ਇੱਕ ਪਾਸੇ ਜਾਣੀ ਕਿ ਹੈ ਨਹੀਂ ਕਿਤੇ, ਇੱਕ ਪਾਸੇ ਹੈਗੀ ਹੈ।
ਇੱਕ ਪਾਸੇ ਹੀ ਆ ਬਸ, ਜਿਵੇਂ ਆਪਾਂ ਕਹਿ ਦਿੰਦੇ ਆ।
ਮਾੜੇ ਜਿਹੇ ਐਵੇਂ ਬਸ ਬੇਮਲੂਮੀ ਜੀ ਆ, ਕਈ ਵਾਰੀ ਦਾਗਣ ਦੁੱਗਣ ਤੋਂ ਰਹਿ ਜਾਂਦਾ ਤੇ ਉਹੋ ਜਿਹਾ।
ਹਾਂ ਹਾਂ, ਜਿਵੇਂ ਝੁੰਗੀ ਕਹਿ ਦਿੰਦੇ ਆ, ਉਹ ਚੀਜ਼ ਆ ਗਈ, ਝੁੰਗੀ ਆ ਗਈ ਹਨਾ।
ਹਾਂ, ਸਹੀ ਗੱਲ, ਹਾਂ ਝੁੰਗੀ ਹੈ, ਝੁੰਗੀ ਟਾਈਪ ਹੈ।
ਹਾਂ
ਤੇ ਬਾਈ ਇਹਦੀ ਕੀ ਡਿਮਾਂਡ ਆ?
ਬੇਅੰਤ ਮੁੱਲ ਕਰਾਉਣ ਨੂੰ ਇਹਦਾ 70 72 ਕਰ ਲਗੇ, 62,000 ਰੁਪਏ ਦੇ ਬੈਠ ਦੇ ਦੂੰ।
ਹਾਂਜੀ। ਲਓ ਵੀ ਮਿੱਤਰੋ, ਬਾਈ ਨੇ ਅੱਜ ਆਫਰ ਹੀ ਆ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਤਾਂ ਭਾਵੇਂ 70 72 75 ਕਰਾ ਲਓ, 62,000 ਰੁਪਏ ਦੀ ਆਪਾਂ ਵੈੜ ਦੇ ਦਾਂਗੇ, ਵਿੱਚੋਂ ਮਾਨਤਾਨ ਘਰੇ ਆਏ ਗਏ ਤਾਂ ਜ਼ਰੂਰ ਕਰਾਂਗੇ। ਤੇ ਬਾਈ ਜਿਹੜੀ 3 ਨੰਬਰ ਤੇ ਕਾਫੀ ਜਰਸੀ ਰਹਿੰਦੀ ਆ, ਇਹਦੀ ਦੱਸੋ ਕੀ ਡਿਟੇਲ?
ਇਹ ਵੀ ਬੇਅੰਤ ਦੂਜਾ ਸੂਆ ਹੀ ਆ।
ਦੂਜਾ ਸੂਆ ਜੀ?
ਹਾਂ।
ਠੀਕ ਹੈ। ਤੇ ਕਿੰਨੇ ਕੁ ਦਿਨ ਕੱਢਦੀ ਹੈ ਬਾਈ ਇਹ?
ਤੇ ਕੱਢਦੀ ਆ 5-7 ਦਿਨ, ਕੱਚੀ ਆ ਜੀ।
ਠੀਕ ਹੈ, ਲੈ ਲੈ ਬਾਈ ਤੋਰਾ ਦਿਖਾ ਦਈਏ ਆਪਾਂ। ਬਾਈ ਕਹਿੰਦਾ ਵੀ 5-7 ਦਿਨ ਕੱਢਦੀ ਹੈ ਵੈੜ। ਤੇ ਜਿਹੜੇ ਥਣਾਂ ਦੀ ਕੁਆਲਿਟੀ ਆ, ਪੂਰਾ ਮੋਟਾ ਮੋਟਾ ਥਣ, ਹੱਥ ਦੀ ਚਵਾਈ ਵਾਲਾ, ਪਿਓਰ ਜਰਸੀ ਬਰੀਡ ਦੀ। ਫੇਸ ਕੁਆਲਿਟੀ ਦੇਖੋ ਜੀ, ਬਹੁਤ ਪਿਆਰੀ ਆ, ਛੋਟਾ ਮੂੰਹ ਆ ਬਿਲਕੁਲ ਤੇ ਮੱਥੇ 'ਚ ਟੋਆ।
ਪਲੀ ਜੂਲੀ ਬੇਅੰਤ, ਝੋਲ ਝੂਲ।
ਪਲੀ ਵਜਨ, ਬਾਡੀ weight ਬਹੁਤ ਸੋਹਣਾ ਬਾਈ, ਪੂਰੇ ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਲਾਵੀਂ ਨਹੀਂ।
ਹਾਂ,
ਤੇ ਬਾਕੀ ਇਹ ਜਿਹੜੀ ਅਡਰ ਦੀ ਕੁਆਲਿਟੀ ਇਹਨੇ ਤਿਆਰ ਕਰਨੀ ਹੈ, ਤੇ ਅੱਜ ਵੀ ਪੂਰਾ ਥੱਬੇ ਦਾ ਲੇਵਾ ਵੱਛੀ ਥੱਲੇ ਆ।
ਇਹ ਤਾਂ ਕੁਛ ਵੀ ਨਹੀਂ ਬੇਅੰਤ ਜਦੋਂ ਲੈ ਏਦਾਂ ਨੇ ਢਿੱਲਾਂ ਜਿਹੜੀਆਂ ਨੇ ਆਪਦੇ ਇੱਥੋਂ ਤੱਕ ਧੁੰਨੀ ਤੱਕ ਲੇਵਾ ਲਿਆ ਆਉਣਾ ਜਦੋਂ ਤਿਆਰ ਹੋ ਗਈ ਬੈੜ।
ਤੇ ਸੀਲ ਠੰਡੀ, ਬਾਈ ਕਹਿੰਦਾ ਵੀ ਜਿਵੇਂ ਮਰਜ਼ੀ ਹੱਥ ਮਾਰੀ ਚੱਲੋ। ਸਹੀ ਗੱਲ ਆ ਬਾਈ। ਹਾਂ, ਪਿੱਛੇ ਮੂਹਰੋਂ ਧੁੰਨੀ ਤੋਂ ਲੈ ਕੇ ਪਿੱਛੇ ਸੂ ਤੱਕ ਲੇਵਾ ਵਹਿੜ ਨੇ ਤਿਆਰ ਕਰਨਾ।
ਹਾਂ,
ਜਰਸੀ ਬਰੀਡ ਦੀ ਵਹਿੜ ਆ, ਕਾਫੀ ਕਲਰ ਚ, ਬਹੁਤ ਚੰਗੇ ਵਜਨ ਦੀ ਆ, ਪੂਰੇ ਐ ਨਹੀਂ ਕੋਈ ਲਿੱਸੀ ਲਾਵੀਂ ਨਹੀਂ, ਵਧੀਆ ਬੋਡੀ weight ਬਹੁਤ ਸੋਹਣਾ, ਚਾਰੇ ਪਾਸਿਓਂ ਐਂ ਪੂਰੀ ਗੁੰਦੀ ਪਈ ਆ ਵਹਿੜ, ਕੋਈ ਐ ਨਹੀਂ ਕੋਈ ਹੱਡਲ ਜੀ ਨੀ ਗੀ, ਪੂਰੀ ਵਧੀਆ ਘਰੇ ਚੋਣ ਵਾਲੀ ਆ, ਸੀਲ ਸਲਾਗਾ।
ਨਹੀਂ ਨਹੀਂ, ਲੈ।
ਤੇ ਕਿੰਨਾ ਕੁ ਪਾ ਦੂ ਬਾਈ ਦੁੱਧ ਤੇਰੇ ਹਿਸਾਬ ਨਾਲ?
ਦੁੱਧ ਦਾ ਬੇਅੰਤ 18-20 ਕਿਲੋ ਬੈੜ ਨੂੰ ਦੇਣਾ ਚਾਹੀਦਾ।
ਠੀਕ ਹੈ ਜੀ, ਬਾਈ ਕਹਿੰਦਾ ਵੀ 18-20 ਕਿਲੋ ਦੁੱਧ ਦੇ ਦੂਗੀ ਤੇ ਪੂਰਾ ਐ ਵਧੀਆ ਸੰਘਣਾ ਦੁੱਧ ਹੋਊਗਾ ਚਿੱਟਾ।
ਹਾਂ
ਤੇ ਥਣਾਂ ਦੀ ਕੁਆਲਿਟੀ ਦੇਖੋ ਜੀ, ਬਹੁਤ ਸੋਹਣੀ ਹੈ, ਸੀਲ ਸਲੱਗ ਵੀ ਪੂਰੀ ਹੈ। ਤੇ ਇਹਦੀ ਕੀ ਡਿਮਾਂਡ ਆ ਬਾਈ?
ਬਈ ਇਹ 66,000 ਰੁਪਏ ਦੇ ਬੈੜ ਦੇ ਦੂੰਗਾ,
ਠੀਕ ਹੈ ਜੀ, ਬਾਈ ਕਹਿੰਦਾ ਵੀ 66,000 ਰੁਪਏ ਦੀ ਵਹਿੜ ਦੇ ਦਾਂਗੇ ਤੇ ਮਾਨਤਾਨ ਹੋ ਜੂ ਜੀ ਵਿੱਚੋਂ?
ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ, ਵਿੱਚੋਂ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰਾਂਗੇ, 66,000 ਰੁਪਏ ਦੀ ਵਹਿੜ ਮਿਲ ਜੂਗੀ। ਤੇ ਜਿਹੜੀਆਂ ਇਦੂੰ ਹੈਗੀਆਂ ਅੱਗੇ ਦੋ HF ਦੇ ਵਿੱਚ ਪੈਂਦੀਆਂ ਵਹਿੜਾਂ, ਦੇਖੋ ਜੀ, ਬਹੁਤ ਸੋਹਣੇ ਰੰਗ ਪ੍ਰਿੰਟ ਦੀ ਆ। ਇਹਦੀ ਕੀ ਡਿਟੇਲ ਆ ਬਾਈ?
ਬੇਅੰਤ ਇਹ ਵੀ ਦੂਜਾ ਸੂਏ ਸੂੰਦੀ ਆ, ਹੋ ਸਕਦਾ ਤੀਜਾ ਹੋਵੇ, ਆਪਾਂ ਨੂੰ ਮਾਲਕਾਂ ਨੇ ਦੂਜਾ ਦੱਸਿਆ ਹਨਾ, ਤੇ ਹਾਂ ਦੱਸ ਦਿੰਦੇ ਆਪਾਂ ਉਵੇਂ ਦੱਸ ਦਿੰਦੇ ਆ।
ਠੀਕ ਹੈ ਜੀ। ਹਾਂ, ਇਹ ਤਾਂ ਹੈ ਬਾਈ, ਜਿਹੜਾ ਕੁਝ ਵੀ ਜਾਣੀ ਕਿ ਪਿੱਛੋਂ ਮਾਲਕ ਆਪਾਂ ਨੂੰ ਦਿੰਦੇ ਆ ਡਿਟੇਲ, ਉਹੀ ਅੱਗੇ ਦੱਸਣੀ ਹੁੰਦੀ ਆ।
ਹਾਂ, ਠੰਡੀ ਸੀਲ ਇਹ ਵੀ ਬਹੁਤ ਆ, ਇਹ ਵੀ 5-7 ਦਿਨ ਕੱਚੀ ਹੈਗੀ ਆ ਜ਼ਰੂਰ।
ਠੀਕ ਹੈ, ਕਿੰਨਾ ਕੁ ਦੁੱਧ ਬਾਈ ਪਿਛਲੇ ਸੂਏ ਪਾਇਆ ਨੇ?
ਬੇਅੰਤ ਦੁੱਧ 17-18 ਕਿਲੋ ਦੱਸਿਆ ਮਾਲਕਾਂ ਨੇ, ਦੇ ਵੀ ਦਿੱਤਾ ਉਹ ਬੇਅੰਤ ਜਾਤ ਬਰੀਡ ਵਾਲੀ ਆ।
ਠੀਕ ਹੈ। ਹਾਂ ਬਾਈ, ਸਹੀ ਗੱਲ ਆ, ਵੱਡੀ ਬੁੱਢੀ ਬਹੁਤ ਆ, ਕੋਈ ਐ ਨਹੀਂ ਕੋਈ ਛੋਟੀ ਨਹੀਂ।
ਹਾਂ, ਵੱਡੀ ਆ, ਕੋਈ ਐ
ਵੇਲ ਵੇਲ ਚ ਕਰੋ ਚੈੱਕ ਪਹਿਲਾਂ ਤਾਂ, ਪੂਰੀ ਲੰਬੀ ਵੇਲ ਦੀ ਆ, ਬੱਸ ਵਰਗੀ ਪਈ ਆ ਵਹਿੜ। ਦੇਖੋ ਜੀ, ਫੇਸ ਕੁਆਲਿਟੀ ਦੇਖੋ, ਬਹੁਤ ਸੋਹਣੀ ਫੇਸ ਕੁਆਲਿਟੀ ਹੈ। ਅਡਰ ਕੁਆਲਿਟੀ ਕਰੋ ਚੈੱਕ, ਪੂਰਾ ਸੋਹਣਾ ਹਵਾਨਾ, ਕੱਲਾ ਕੱਲਾ ਥਣ ਆ, ਚਾਰੇ ਗੁੱਠਾਂ ਤੇ ਪੀੜ੍ਹੀ ਦੇ ਪਾਵਿਆਂ ਵਰਗਾ ਥਣ ਲੱਗੇ ਆ ਤੇ ਸੀਲ ਸਲੱਗ ਬਾਈ ਕਹਿੰਦਾ ਅੰਤ ਕੋਈ ਨਹੀਂ। ਲਿਆ ਬਾਈ ਮੋੜ ਲਿਆ, ਕੱਚੀ ਆ ਹਜੇ 5-7 ਦਿਨ ਬਾਈ ਕਹਿੰਦਾ ਤੇ ਕੱਢਦੀ ਆ 4 ਦਿਨ ਹਜੇ, ਆਈ ਨਹੀਂ ਕੋਈ ਗੱਲ ਵੀ ਅੱਜ ਹੀ ਕੋਈ ਸੂਪੂਗੀ।
ਕੱਢਦੀ ਆ ਬੇਅੰਤ,
ਤੇ ਐਨ ਲੇਵਾ ਪੂਰਾ ਤਿਆਰ ਕਰਕੇ, ਵਲ ਬਹੁਤ ਪਏ ਆ ਤੇ ਫੇਰ ਵੱਛੀ ਨੇ ਸੂਣਾ। ਥਣ ਦੇਖੋ, ਗਲਾਸਾਂ ਵਰਗਾ ਥਣ ਆ ਕੱਲਾ ਕੱਲਾ।
ਉਹ ਜਿਹੜਾ ਕੋਈ ਲਿਆਉਂਦੇ ਨਹੀਂ ਬੇਅੰਤ ਨੇ।
ਲਓ ਜੀ, ਬਾਈ ਕਹਿੰਦਾ ਐ ਲੱਤਾਂ ਮਾਰਨ ਨਾਲ ਤਾਂ ਆਪਾਂ ਲੈਂਦੇ ਵੀ ਨਹੀਂ, ਸੀਲ ਸਲਾਗਾ ਪੂਰੀ ਤੇ ਵਾਲ ਬੁਲ ਬਹੁਤ ਪੈਂਦੇ ਆ ਲੇਵੇ ਚ, ਢਿੱਲ ਪੂਰੀ ਢਿੱਲ ਪਈ ਆ।
ਲੈ।
ਇਹਦੀ ਕੀ ਡਿਮਾਂਡ ਆ ਬਾਈ?
ਬੇਅੰਤ ਇਹ ਵੀ 65,000 ਰੁਪਏ ਦੀ ਦੇ ਦਾਂਗੇ।
ਇਹ ਵੀ 65,000 ਰੁਪਏ ਦੀ ਬਾਈ ਕਹਿੰਦਾ ਮਿਲ ਜੂਗੀ ਅੱਜ ਕੱਚੀ ਕੱਚੀ। ਮੁੱਲ ਵੀ ਬਾਈ ਨੇ ਕੱਚਾ ਹੀ ਕਰਿਆ ਤੇ ਜਿੱਦੇ ਤਿਆਰ ਹੋਈ ਉਹਦੇ ਵੈੜ ਦਾ ਮੁੱਲ ਕਿਸੇ ਨੇ 65 62 ਨਹੀਂ ਕਰਨਾ, ਹੈ ਨਾ ਬਾਈ?
ਉਦੋਂ ਦਾ ਬੇਅੰਤ 75,000 ਦਾ ਬੱਚਾ, ਇਹ ਕਿਹੜਾ ਕੋਈ ਆਪਾਂ ਜਵਾਕ ਤਾਂ ਹੈ ਨਹੀਂ ਵੀ ਚੱਲ ਆਏ ਆ ਡੰਗਰ ਆਈ ਜਾਂਦੇ ਵਿਕੀ ਜਾਣ, ਚੰਗਾ ਹੁੰਦਾ ਹਨਾ।
ਸਹੀ ਗੱਲ ਆ ਬਾਈ ਇਹ ਤਾਂ। ਹਾਂ, ਸਹੀ ਗੱਲ ਆ ਬਾਈ, ਕੰਮ ਆਉਂਦਾ ਚੱਲਦਾ ਹੀ ਚੰਗਾ ਰਹਿੰਦਾ, ਆਉਂਦੇ ਜਾਂਦੇ ਚੰਗੇ ਰਹਿਣ।
ਹਾਂ, ਚੱਲਦਾ ਚੰਗਾ।
ਇਦੋਂ ਅੱਗੇ ਬਾਈ ਪੂਰੀ ਮੂਰਤ ਵਰਗੀ ਵੱਛੀ, ਇਹਦੀ ਕੀ ਡਿਟੇਲ ਆ?
ਬੇਅੰਤ ਬਾਈ ਦੂਜਾ ਸੂਈ ਇਹ ਆ।
ਦੂਜਾ ਸੂਆ ਹੀ ਇਹ ਆ।
ਹਾਂ, ਕੱਚੀ ਆ, 5-4 ਦਿਨਾਂ ਦੀ ਹੈਗੀ ਆ।
ਕਿੰਨਾ ਕੁ ਦੁੱਧ ਬਾਈ ਪਿਛਲੇ ਸੂਏ ਦਿੱਤਾ ਇਹਨੇ?
ਦੁੱਧ ਬੇਅੰਤ 18 ਕਿਲੋ ਦੱਸਿਆ।
ਠੀਕ ਹੈ ਜੀ,
ਅਗਲਾ ਭਲਾਂ ਦੀ ਯਾਰ ਕਿ 25 ਚੋਲੇ ਤੇ ਅਗਲਾ 20 ਚੋਲੇ, ਅਗਲੇ ਸੇਵਾ ਹਨਾ।
ਸਹੀ ਗੱਲ ਆ ਬਾਈ ਇਹ ਤਾਂ ਹੈ। ਲਿਆ ਬਾਈ ਬਾਹਰ ਕੱਢ ਲਿਆ ਕਰਾਂ ਦੀ। ਦੂਜਾ ਸੂਆ ਬਾਈ ਕਹਿੰਦਾ ਤੇ ਦੰਦਾਂ 'ਚ ਬਾਈ 6 ਆ, ਛਿੱਗੀ ਆ ਬਾਈ ਕਹਿੰਦਾ ਦੰਦਾਂ 'ਚ 6 ਆ ਤੇ ਦੂਜਾ ਸੂਆ 18 ਕਿਲੋ ਦੁੱਧ ਪਿਛਲੇ ਸੂਏ ਪਾਇਆ ਵਾ।
ਛਿੱਗੀ ਆ ਬੇਅੰਤ।
ਕੋਈ ਭਰਾ ਦੂਜਾ ਮੰਨ ਲੇ ਤੇ ਕੋਈ ਮੰਨ ਲੇ ਤੀਜਾ। ਤੇ ਦੁੱਧ ਨੂੰ ਬਾਈ ਕਹਿੰਦਾ ਵੀ ਭਾਵੇਂ 25 ਕਿਲੋ ਚੋਲੇ, ਕੋਈ ਚੰਗੇ ਸੇਵਾ ਵਾਲੇ ਘਰੇ ਉੱਠ ਗਈ ਤਾਂ 18 ਕਿਲੋ ਦੁੱਧ ਬਾਈ ਕਹਿੰਦਾ ਪਲੂਣ ਦਾ ਦਿੱਤਾ ਵਾ।
ਹਾਂ, ਕੋਈ ਬਾਹਲਾ ਨਹੀਂ ਬੇਅੰਤ ਐਡੀ ਵੈੜ ਨੂੰ, ਕੱਦ ਵੀ ਬਰੀਡ ਸਾਰਾ ਕੁਝ ਦਿਖਾ, ਥੋੜੀ ਡਰਦੀ ਆ।
ਲੇਵੇ ਤੇ ਨਾੜਾਂ ਨੂੜਾਂ ਕਰੋ ਚੈੱਕ, ਬਹੁਤ ਸੋਹਣੀਆਂ ਨਾੜਾਂ ਤੇ ਸੋਹਣਾ ਥਣ ਆ, ਕੱਲਾ ਕੱਲਾ ਥਣ ਲੱਗਿਆ ਵਾ ਗਲਾਸਾਂ ਵਰਗਾ। ਦੇਖੋ ਜੀ ਲੇਵੇ ਤੇ ਨਾੜਾਂ ਨੂੜਾਂ ਪੂਰੀਆਂ। ਲਿਆ ਬਾਈ ਮੋੜ ਲਿਆ। ਬੇਲ ਬੂਲ ਬਹੁਤ ਸੋਹਣੀ ਆ, ਚੰਗੇ ਰੰਗ ਪ੍ਰਿੰਟ ਦੀ ਆ ਤੇ ਵਜਨ ਵਜੂਦ ਬਹੁਤ ਸੋਹਣਾ ਵੈੜ ਦਾ, ਬਾਡੀ ਢਾਂਚਾ ਪੂਰਾ ਵਧੀਆ, ਬੇਲ ਬੂਲ ਬਹੁਤ ਲੰਬੀ ਹੈ ਤੇ ਵੱਡੇ ਕੱਦ ਕਾਠ ਦੀ ਆ, ਕੋਈ ਐ ਨਹੀਂ ਵੀ ਛੋਟੇ ਕੱਦ ਕਾਠ ਦੀ ਆ। ਦੇਖੋ ਜੀ ਦੋਨੇ ਪਾਸੇ ਥਣ ਕਰੋ ਚੈੱਕ ਤੇ ਲੇਵੇ ਤੇ ਨਾੜਾਂ ਬਹੁਤ ਸੋਹਣੀਆਂ। ਬਾਈ ਮਾੜੀ ਢਿੱਲ ਕਰਾਈ ਚੈੱਕ ਲੇਵੇ ਦੀ ਪਿੱਛੋਂ। ਦੇਖੋ ਜੀ ਢਿੱਲਾਂ ਢੁੱਲਾਂ ਬਹੁਤ ਸੋਹਣੀਆਂ ਪਈਆਂ, ਰੂੰ ਵਰਗਾ ਪਿਆ ਬਾਈ ਕਹਿੰਦਾ ਹਜੇ ਤਾਂ ਪੂਰੀ ਐਨ ਤਿਆਰ ਜਿੱਦੇ ਵੱਛੀ ਹੋ ਗਈ ਤੇ ਵੈੜ ਦੀਆਂ ਗੱਲਾਂ ਹੀ ਕੁਛ ਹੋਰ ਹੋਣਗੀਆਂ।
ਬੇਅੰਤ ਰੂੰ ਵਰਗਾ ਪਿਆ
ਤੇ ਬਾਈ ਇਹਦੀ ਕੀ ਡਿਮਾਂਡ ਆ?
ਬੇਅੰਤ ਮੁੱਲ ਤਾਂ ਇਹਦਾ 1.5 ਕਰ ਲਗੇ ਥੋੜਾ ਹਨਾ, 85,000 ਰੁਪਏ ਦੇ ਬੈਠ ਦੇ ਦੂੰ ਅੱਜ,
ਹਾਂਜੀ ਸਹੀ ਗੱਲ ਆ। ਅੱਜ ਆਪਾਂ ਜਾਇਜ਼ ਬਾਈ ਕਹਿੰਦਾ ਵੀ 85,000 ਰੁਪਏ ਦੀ ਦੇ ਦਾਂਗੇ ਵੈੜ, ਮੁੱਲ ਭਾਵੇਂ ਇੱਕ ਪੰਜ ਕਰਾ ਲੇ ਤੇ ਭਾਵੇਂ ਕੋਈ ਕਰਾ ਲੇ ਪੂਰਾ ਲੱਖ, ਅੱਜ ਆਪਾਂ 85,000 ਰੁਪਏ ਦੀ ਵੈੜ ਦੇ ਦਾਂਗੇ।
ਜਿੰਨਾ ਮਰਜ਼ੀ ਕਰਾ ਲਓ। ਹਾਂ
ਬਾਈ ਹੱਕੀ ਮਾੜਾ ਇਧਰ ਨੂੰ। ਕੱਚੀ ਕੱਚੀ ਦਾ ਮੁੱਲ ਆ ਬਾਈ ਕਹਿੰਦਾ, ਜਿੱਦੇ ਤਿਆਰ ਹੋ ਗਈ ਉਹਦੇ ਗੱਲਾਂ ਕੁਛ ਹੋਰ ਹੋਣਗੀਆਂ। ਬਹੁਤ ਸੋਹਣੇ ਵਜਨ ਵਜੂਦ ਦੀ ਆ।
ਬੇਅੰਤ ਆਮ ਬਾਜ਼ਾਰ 'ਚ ਮੰਗਦੇ ਆ ਇੰਨਾ ਮੁੱਲ।
ਸਹੀ ਗੱਲ ਆ। ਤੇ ਬਾਈ ਦਾ ਰੇਟ ਵੀ ਜਿਹੜਾ ਜੈਨੂਅਨ ਹੁੰਦਾ, ਕੋਈ ਐ ਨਹੀਂ ਕੋਈ ਜ਼ਿਆਦੇ ਬਾਈ ਦੇ ਮੁੱਲ ਭਾਅ ਭਰਦੇ ਨਹੀਂ ਹੁੰਦੇ। ਨੌਜਵਾਨ ਭਰਾ ਵਧੀਆ ਮਿਹਨਤ ਕਰਦਾ ਤੇ ਬਾਈ ਕਹਿੰਦਾ ਵੀ ਪਸ਼ੂ ਆਉਂਦੇ ਜਾਂਦੇ ਚੰਗੇ ਰਹਿੰਦੇ ਆ ਤੇ ਮੁੱਲ ਆਪਣੇ ਜਾਇਜ਼ ਹੀ ਹੁੰਦੇ ਆ। ਕੋਈ ਵੀ ਵੀਰ ਸਾਰੀ ਮਾਰਕੀਟ ਜਿਹੜੇ ਸਾਨੂੰ ਮਾਰਕੀਟ ਦਾ ਅੱਜ ਕੱਲ੍ਹ ਰੇਟ ਚੱਲ ਰਿਹਾ, ਬਾਈ ਕਹਿੰਦਾ ਵੀ 5000 ਰੁਪਈਆ ਆਪਣਾ ਰੇਟ ਦਾ ਫਰਕ ਹੋਊਗਾ। ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ ਆ, ਬਾਈ ਕਹਿੰਦਾ ਵੀ 5000 ਰੁਪਈਆ ਆਪਣਾ ਰੇਟ ਦਾ ਫਰਕ ਹੁੰਦਾ। ਕੋਈ ਵੀ ਭਰਾ ਪਹਿਲਾਂ ਰੇਟ ਦਾ ਪਤਾ ਕਰਕੇ ਆਵੇ ਤੇ ਬਾਈ ਕੋਲੇ ਸੋਹਣੇ ਸੋਹਣੇ ਗਰਮੀ ਦੇ ਤੋਹਫੇ ਖਰੀਦੇ। ਤੇ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਕਰ ਲਿਓ ਗੱਲਬਾਤ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ।